ਜੈ ਸ਼ਿਵ ਸ਼ੰਕਰ ਜੀ। ਮੇਰਾ ਨਾਮ ਅੰਕੁਰ ਗੁਪਤਾ, ਮੈਂ ਸੰਸਥਾਪਕ ਸੇਵਾਦਾਰ ਸਮਿਤੀ ਹੋਸ਼ਿਆਰਪੁਰ। ਸੇਵਾਦਾਰ ਸਮਿਤੀ ਪਿਛਲੇ ਦਸ ਸਾਲਾਂ ਤੋਂ ਨੋਬਲ ਕੋਜ਼ ਕਰਦੀ ਆ ਰਹੀ ਹੈ। ਅਸੀਂ ਹਰ ਉਹ ਕੰਮ ਕਰਦੇ ਹਾਂ ਜਿਹਦੇ ਨਾਲ ਸਾਹਮਣੇ ਵਾਲੇ ਦੇ ਚਿਹਰੇ ਤੇ ਸਮਾਈਲ ਆ ਜਾਵੇ, ਜਿਹਦੇ ਵਿੱਚ ਅਸੀਂ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਲਈ ਰਾਸ਼ਨ ਪ੍ਰੋਵਾਈਡ ਕਰ ਲੈਂਦੇ ਹਾਂ, ਕਿਸੇ ਨੂੰ ਕੋਈ ਇੰਜਰੀ ਵਗੈਰਾ ਆਈ ਹੋਵੇ, ਉਹਦਾ ਇਲਾਜ ਵਗੈਰਾ ਕਰਵਾ ਦਈਦਾ। ਵੈਸੇ ਸਾਡੀ ਟੀਮ ਜਿਹੜੀ ਹੈਗੀ ਆ, ਕਿਸੇ ਵੀ ਧਾਰਮਿਕ ਸਮਾਗਮ ਦੇ ਉੱਤੇ ਐਜ਼ ਏ ਅਸੀਂ ਵਲੰਟੀਅਰ ਸੇਵਾ ਕਰਦੇ ਹਾਂ, ਜਿਹਦੇ ਵਿੱਚ ਅਸੀਂ ਲੰਗਰ ਵਿਤਰਨ ਦੀ ਸੇਵਾ ਲਈ ਹੋਈ ਆ। ਅਸੀਂ ਪਿਛਲੇ ਦਸ ਸਾਲਾਂ ਤੋਂ ਬਹੁਤ ਸਾਰੇ ਐਸੇ ਕੰਮ ਕੀਤੇ ਆ ਜਿਨ੍ਹਾਂ ਨੂੰ ਅਸੀਂ ਕਦੀ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਹੀਂ ਪਾਇਆ। ਪਿੱਛੇ ਜਿਹੇ ਅਸੀਂ ਇੱਕ ਰਿਕਸ਼ਾ ਵਾਲੇ ਦਾ ਹੱਥ ਦਾ ਇਲਾਜ ਕਰਵਾਇਆ ਸੀ। ਉਹਦੇ ਬਾਂਹ 'ਚ ਜਿਹੜੀ ਪਲੇਟ ਪਈ ਹੋਈ ਸੀ, ਪਹਿਲਾਂ ਤਾਂ ਉਹ ਗਲਤ ਸੀ, ਉਹ ਕਢਵਾਈ, ਉਹ ਇਨਫੈਕਸ਼ਨ ਹੋ ਗਈ ਸੀ, ਉਹਨੂੰ ਇੱਕ ਸਾਲ ਲੱਗ ਗਿਆ ਠੀਕ ਹੋਣ ਨੂੰ। ਫਿਰ ਦੁਬਾਰਾ ਉਹਦਾ ਇਲਾਜ ਕਰਵਾਇਆ, ਫਿਰ ਦੁਬਾਰਾ ਪਲੇਟ ਪਵਾਈ। ਤੇ ਅੱਜ ਜਦੋਂ ਅਸੀਂ ਉਹਨੂੰ ਕੰਮ ਕਰਦੇ ਨੂੰ ਆਪਣੇ ਹੱਥ ਨਾਲ ਦੇਖਦੇ, ਰਿਕਸ਼ਾ ਚਲਾਉਂਦੇ ਨੂੰ, ਤਾਂ ਸਾਡੀ ਪੂਰੀ ਟੀਮ ਨੂੰ ਬੜਾ ਸਕੂਨ ਮਿਲਦਾ ਆ। ਅਸੀਂ ਵੀ ਹੁਣ ਚੜ੍ਹਦੇ ਸੂਰਜ ਮੁਹਿੰਮ ਦਾ ਹਿੱਸਾ ਆ ਤੇ ਮੈਂ ਪੂਰੇ ਸ਼ਹਿਰ ਨੂੰ ਇਹੀ ਬੇਨਤੀ ਕਰਦਾ ਕਿ ਜੇ ਉਹ ਵੀ ਕੋਈ ਕਿਤੇ ਨਾ ਕਿਤੇ ਆਪਣੇ ਲੈਵਲ ਤੇ ਨੋਬਲ ਕਾਜ਼ ਜਾਂ ਸ਼ੁਭ ਕਾਰਜ ਕਰਦੇ ਪਏ ਆ, ਤੇ ਉਹ ਵੀ ਇਸ ਮੁਹਿੰਮ ਨਾਲ ਜੁੜਨ, ਇਸ ਮੁਹਿੰਮ ਦਾ ਹਿੱਸਾ ਬਣਨ। We are the change.